ਮੇਰੇ ਨਾਲ ਇਸ ਵਕਤ ਕੁਲਵਿੰਦਰ ਸਿੰਘ ਮੌਜੂਦ ਨੇ, punjabi ਗਾਇਕ ਨੇ, ਬਹੁਤ ਸੋਹਣੀ ਆਵਾਜ਼ ਹੈ, ਵੱਡੇ ਵੱਡੇ ਸਿੰਗਰਾਂ ਨੂੰ ਮਾਤ ਪਾਉਂਦੀ ਉਹਨਾਂ ਦੀ ਆਵਾਜ਼, ਪਰ ਸਰੀਰਕ ਤੌਰ ਤੇ ਉਹ ਠੀਕ ਨਹੀਂ, ਫੌੜੀਆਂ ਦੇ ਨਾਲ ਤੁਰਦੇ ਨੇ। ਬਚਪਨ ਦੇ ਵਿੱਚ ਪੋਲੀਓ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਰਿੜ ਕੇ ਵੀ ਤੁਰੇ ਨੇ, ਥੱਲੇ ਹੱਥ ਦੇ ਸਹਾਰੇ ਦੇ ਨਾਲ ਤੁਰਦੇ ਸੀ, ਪਰ ਹੁਣ ਫੌੜੀਆਂ ਦੇ ਸਹਾਰੇ ਦੇ ਨਾਲ ਤੁਰਦੇ ਨੇ।
ਹੱਥਾਂ ਵਿੱਚ ਘੁੰਮਦੀ ਜਾਨੀ ਏ।
ਇੰਸਟਾਗ੍ਰਾਮ ਤੇ ਤੁਸੀਂ ਇਹਨਾਂ ਨੂੰ ਜ਼ਰੂਰ ਦੇਖਿਆ ਹੋਵੇਗਾ, ਇਹਨਾਂ ਨੇ ਅਕਸਰ ਆਪਣੀਆਂ ਵੀਡੀਓਜ਼ ਆਪਣੇ ਖੇਤਾਂ ਵਿੱਚ ਖੜ੍ਹ ਕੇ ਪਾਉਂਦੇ ਨੇ।
ਕਿਹਦੇ ਸਿੱਕਿਆਂ ਦਾ ਚੱਲ ਗਿਆ ਯੋਰ ਦੱਸ ਜਾਨੀ, ਰੱਬ ਦੇ ਸਮਾਨ।
ਤੁਹਾਡੀ ਇੱਕ ਹੋਰ ਵੀਡੀਓ ਵਾਇਰਲ ਹੋਈ ਸੀ, ਸਤਵਿੰਦਰ ਬੁੱਗੇ ਦਾ ਤੁਸੀਂ ਗਾਣਾ ਗਾਇਆ ਸੀਗਾ, ਉਸ ਤੋਂ ਬਾਅਦ ਇੱਕ ਹੈਪੀ ਰਾਏ ਕੋਟੀ ਵਾਲੀ ਵੀ ਵੀਡੀਓ ਕਾਫੀ ਵਾਇਰਲ ਹੋਈ, ਹੈਪੀ ਰਾਏ ਕੋਟੀ ਨੇ ਕਮੈਂਟ ਵੀ ਕੀਤਾ ਸੀ।
ਹਾਂਜੀ। ਹਾਂਜੀ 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 ਬਿਲਕੁਲ ਬਿਲਕੁਲ।
ਰੱਬ ਸਾਡੇ ਜੈ ਬਣਾਏ ਕਿੰਨੇ ਹੋਰ, ਕਿੰਨੇ ਹੋਰ, ਕਿੰਨੇ ਹੋਰ ਦੱਸ ਜਾ।
ਗਾਉਣ ਵਜਾਉਣ ਤਾਂ ਜਿਹੜਾ ਇਹਨਾਂ ਦਾ ਚੱਲਦਾ ਆ, ਗਾਇਕੀ ਤਾਂ ਚੱਲਦੀ ਆ, ਪਰ ਸਭ ਤੋਂ ਵਧੀਆ ਗੱਲ ਮੈਨੂੰ ਇਹ ਲੱਗੀ ਕਿ ਕਿਰਤ ਵੀ ਨਾਲ ਕਰਦੇ ਨੇ। ਇਹਨਾਂ ਦਾ ਆਪਣਾ, ਇਹਨਾਂ ਦੀ ਫੋਨਾਂ ਦੀ ਦੁਕਾਨ ਹੈ, ਫੋਨਾਂ ਦਾ ਕੰਮ ਕਰਦੇ ਨੇ ਇਹ।
ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ।
ਵੀ ਪੋਲੀਓ ਤੁਹਾਨੂੰ ਕਿਹੜੀ ਉਮਰ ਦੇ ਵਿੱਚ ਹੋਇਆ ਸੀਗਾ?
ਤਿੰਨ ਸਾਲ ਦੀ ਉਮਰ ਸੀ ਜਦੋਂ ਮੈਨੂੰ ਪੋਲੀਓ ਹੋਇਆ।
ਹੂੰ
ਤਿੰਨ ਸਾਲ ਦੀ ਉਮਰ ਮੇਰੇ ਮੈਨੂੰ ਦੱਸਦੇ ਆ ਘਰ ਦੇ ਵੀ ਕਿਤੇ ਵਿਆਹ ਗਏ ਸੀਗੇ ਤੇ ਵਿਆਹ ਗਏ ਤੇ ਉੱਥੇ ਬੁਖਾਰ ਥੋੜ੍ਹਾ ਹੋ ਗਿਆ ਮੈਨੂੰ।
ਹੂੰ ਹੂੰ
ਤਾਂ ਜਦੋਂ ਸਵੇਰੇ ਉੱਠਿਆ ਆ ਤੇ ਜਿਹੜੀਆਂ ਲੱਤਾਂ ਆ ਉਹ ਲੱਗੀਆਂ ਨਹੀਂ ਥੱਲੇ, ਕੰਮ ਕਰਨਾ ਬੰਦ ਹੋ ਗਿਆ ਸੀਗਾ ਲੱਤਾਂ ਦਾ, ਜਿਹੜਾ ਸਰਕਲ ਰੁਕ ਗਿਆ ਸਾਰਾ।
ਹੂੰ
ਫਿਰ ਮੈਨੂੰ ਲੈ ਕੇ ਜਾਂਦੇ ਰਹੇ ਕਦੇ ਇੱਧਰ ਕਦੇ ਉੱਧਰ, ਤੇ ਜਦੋਂ ਪਤਾ ਲੱਗਾ ਵੀ ਇਹ ਪੋਲੀਓ ਹੋ ਗਿਆ, ਬਾਅਦ 'ਚ ਪਤਾ ਲੱਗਾ। ਤੇ ਮੇਰੇ ਖਿਆਲ ਨਾਲ ਮੈਂ ਹੋਸਪਿਟਲ ਰਿਹਾ ਜਲੰਧਰ, ਉੱਥੇ ਸੱਤ ਦਿਨ ਬਾਅਦ ਅੱਖ ਪੱਟੀ ਹੋਣੀ ਆ।
ਹੂੰ ਸੱਤ ਦਿਨ ਤੱਕ ਬੇਹੋਸ਼ ਰਹੇ?
ਹਾਂ, ਪਤਾ ਨਹੀਂ ਜਿੱਦਾਂ ਜਿੱਦਾਂ ਬੰਦਾ ਮਰ ਜਾਂਦਾ।
ਕਦੀ ਆਪਣੇ ਵੱਲ ਦੇਖ ਕੇ ਕਦੀ ਰੱਬ ਤੋਂ ਨਹੀਂ ਕੋਸਿਆ ਕਿ ਮੈਨੂੰ ਕਿੱਦਾਂ ਦਾ ਬਣਾਇਆ, ਇੱਕ ਪਾਸੇ ਮੈਨੂੰ ਐਡਾ ਵੱਡਾ ਗੁਣ ਦੇ ਤਾ, ਇੰਨੀ ਸੋਹਣੀ ਆਵਾਜ਼ ਦੇ ਤੀ, ਤੇ ਦੂਸਰੇ ਪਾਸੇ ਆਹ ਕੁਝ ਕਰਤਾ?
ਹੂੰ ਹੁਣ ਜੇ ਮੈਂ ਪਿੱਟੀ ਜਾਵਾਂ ਰੱਬਾ ਤੂੰ ਕੀ ਕਰ ਦਿੱਤਾ, ਹੁਣ ਮੇਰੀਆਂ ਲੱਤਾਂ ਤਾਂ ਚੱਲਣ ਲੱਗ ਪੈਣੀਆਂ ਨਹੀਂ, ਉਹ ਤਾਂ ਉੱਦਾਂ ਹੀ ਰਹਿਣੀਆਂ ਨਾ।
ਹੂੰ ਬਿਲਕੁਲ ਉੱਦਾਂ ਹੀ ਰਹਿਣੀ ਆ।
ਇਹ ਤੋਂ ਬਿਹਤਰ ਆ ਕਿ ਮੈਂ ਹੁਣ ਆਪਣਾ ਕੰਮ ਕਰਦਾ, ਤੁਸੀਂ ਮੇਰਾ ਕੰਮ ਵੀ ਦੇਖ ਲਿਆ, ਮੈਂ ਕਰਦਾ ਬੜਾ ਖੁਸ਼ ਹਾਂ, ਤੇ ਗਾਇਕੀ ਵੀ ਮੈਂ ਗਾ ਵੀ ਰਿਹਾ ਹਾਂ, ਤੇ ਇਹ ਤਾਂ ਮੈਨੂੰ ਬਹੁਤ ਸ਼ੌਂਕ ਸੀ ਸ਼ੁਰੂ ਤੋਂ ਹੀ, ਤੇ ਬੜਾ ਆਨੰਦ ਆ ਜੀ, ਕੋਈ ਦਾ ਗਿਲਾ ਸ਼ਿਕਵਾ ਨਹੀਂ ਕੋਈ ਵੀ, ਜੋ ਹੈ ਵਧੀਆ ਹੈ।
ਹੂੰ ਹੂੰ ਮੈਨੂੰ ਤੁਹਾਡੇ ਵਿੱਚ ਨਾ ਇੱਕ ਚੀਜ਼ ਬਹੁਤ ਵਧੀਆ ਲੱਗਦੀ ਆ, ਹਮੇਸ਼ਾ ਤੁਹਾਡੇ ਚਿਹਰੇ 'ਤੇ ਸਮਾਈਲ, ਹਮੇਸ਼ਾ ਇੱਦਾਂ ਤੁਸੀਂ ਹੱਸਦੇ ਰਹਿੰਦੇ ਹੋ ਨਾ।
ਹਾਂਜੀ
ਮੈਂ ਅਕਸਰ ਇਹਨਾਂ ਦੀਆਂ ਵੀਡੀਓਜ਼ ਵੀ ਤੁਸੀਂ ਇੰਸਟਾਗ੍ਰਾਮ ਤੇ ਦੇਖੀਆਂ ਹੋਣੀਆਂ, ਇਹ ਸੈਡ Song ਵੀ ਜਦੋਂ ਗਾਉਂਦੇ ਆ ਤੇ ਹੱਸ ਕੇ ਗਾਉਂਦੇ ਆ, ਹਨਾ?
ਤੇ ਸੂਟਾਂ ਤੋਂ ਲੱਭਦੀ ਪਈ।
ਕੀ ਬਾਤ ਹੈ। ਤੁਹਾਡੀਆਂ ਵੀਡੀਓ ਦੀ ਗੱਲ ਕਰਦੇ ਸੀ ਆਪਾਂ, ਇੰਨੀਆਂ ਵੀਡੀਓਜ਼ ਤੁਹਾਡੀਆਂ ਵਾਇਰਲ ਹੋਈਆਂ ਨੇ, ਕਦੀ punjabi industry ਦੇ ਕਿਸੇ ਵੱਡੇ ਸਟਾਰ ਨੇ ਮੈਸੇਜ ਕੀਤਾ ਹੋਵੇ, ਕਿਤੇ ਫੋਨ ਤੇ ਗੱਲ ਹੋਈ ਹੋਵੇ ਜਾਂ ਕਿਹਾ ਹੋਵੇ ਕਿ ਬਾਈ ਤੂੰ ਗਾ, ਅਸੀਂ ਤੈਨੂੰ ਸਪੋਰਟ ਕਰਦੇ ਹਾਂ?
ਹੂੰ ਐਮੀ ਨੇ ਜਦੋਂ ਪਿਛਲੇ ਸਾਲ ਜਦੋਂ ਸਾਡੀਆਂ ਵੀਡੀਓ ਵਾਇਰਲ ਹੋਈਆਂ, ਸਰਦੂਲ ਸਰਦੂਲ ਭਾਈ ਦਾ ਗਾਣਾ ਜਦੋਂ ਵਾਇਰਲ ਹੋਇਆ ਤਾਂ ਉਹਨਾਂ ਨੇ ਆਪਾਂ ਨੂੰ ਫੋਲੋ ਕਰ ਲਿਆ।
ਹੂੰ ਹਾਂ।
ਇੱਕ ਮੈਸ ਹਾਂਜੀ ਹਾਂਜੀ
ਅੱਛਾ, ਐਮੀ ਵਿਰਕ ਤੁਹਾਨੂੰ ਫੋਲੋ ਕਰਦੇ ਆ? ਕੀ ਬਾਤ ਹੈ।
ਫਿਰ ਉਹਨਾਂ ਨੇ ਮੈਸੇਜ ਵੀ ਕੀਤਾ ਵੀ ਦੱਬ ਕੇ ਰੱਖੋ ਕੰਮ।
ਅੱਛਾ,
ਤੇ ਸੂਟਾਂ ਤੋਂ ਲੱਭਦੀ ਪਈ ਪਿਆਰ ਦੁਨੀਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਜੇਕਰ ਅਸੀਂ ਪਰਮਾਤਮਾ ਦੀ ਗੱਲ ਕਰੀਏ ਤਾਂ ਸਿਆਣਿਆਂ ਦੇ ਕੋਲੋਂ ਵੀ ਇਹੀ ਸੁਣਦੇ ਆ ਰਹੇ ਹਾਂ ਕਿ ਪਰਮਾਤਮਾ ਨੇ ਹਰ ਇੱਕ ਬੰਦੇ ਨੂੰ ਸੰਪੂਰਨ ਤੌਰ ਤੇ ਨਹੀਂ ਬਣਾਇਆ, ਕੋਈ ਨਾ ਕੋਈ ਕਮੀ ਜਿਹੜੀ ਆ ਜ਼ਰੂਰ ਰੱਖੀ ਹੈ, ਕਿਸੇ ਨਾ ਕਿਸੇ ਗੱਲ ਤੋਂ ਵਾਂਝਾ ਜ਼ਰੂਰ ਰੱਖਿਆ ਹੈ। ਮੇਰੇ ਨਾਲ ਇਸ ਵਕਤ ਕੁਲਵਿੰਦਰ ਸਿੰਘ ਮੌਜੂਦ ਨੇ, punjabi ਗਾਇਕ ਨੇ, ਬਹੁਤ ਸੋਹਣੀ ਆਵਾਜ਼ ਹੈ, ਵੱਡੇ ਵੱਡੇ ਸਿੰਗਰਾਂ ਨੂੰ ਮਾਤ ਪਾਉਂਦੀ ਉਹਨਾਂ ਦੀ ਆਵਾਜ਼, ਪਰ ਸਰੀਰਕ ਤੌਰ ਤੇ ਉਹ ਠੀਕ ਨਹੀਂ, ਫੌੜੀਆਂ ਦੇ ਨਾਲ ਤੁਰਦੇ ਨੇ। ਬਚਪਨ ਦੇ ਵਿੱਚ ਪੋਲੀਓ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਰਿੜ ਕੇ ਵੀ ਤੁਰੇ ਨੇ, ਥੱਲੇ ਹੱਥ ਦੇ ਸਹਾਰੇ ਦੇ ਨਾਲ ਤੁਰਦੇ ਸੀ, ਪਰ ਹੁਣ ਫੌੜੀਆਂ ਦੇ ਸਹਾਰੇ ਦੇ ਨਾਲ ਤੁਰਦੇ ਨੇ। ਗੱਲਬਾਤ ਕਰਾਂਗੇ ਇਹਨਾਂ ਦੇ ਜੀਵਨ ਬਾਬਤ ਤੇ ਹੁਣ ਇਹਨਾਂ ਦੇ ਕਈ ਗਾਣੇ ਵੀ ਆਏ ਨੇ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਤੇ ਇੰਸਟਾਗ੍ਰਾਮ ਤੇ ਤੁਸੀਂ ਇਹਨਾਂ ਨੂੰ ਜ਼ਰੂਰ ਦੇਖਿਆ ਹੋਵੇਗਾ, ਇਹਨਾਂ ਇਹ ਅਕਸਰ ਆਪਣੀਆਂ ਵੀਡੀਓਜ਼ ਆਪਣੇ ਖੇਤਾਂ ਵਿੱਚ ਖੜ੍ਹ ਕੇ ਪਾਉਂਦੇ ਨੇ ਤੇ ਅੱਜ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਸਵਾਗਤ ਕਰਦੇ ਹਾਂ ਕੁਲਵਿੰਦਰ ਬਾਈ ਜੀ, ਬਹੁਤ ਬਹੁਤ ਸਵਾਗਤ ਹੈ dainiksavera ਟੀਵੀ ਤੇ। ਠੀਕ ਹੋ
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜੀ ਤੁਹਾਡਾ ਬਹੁਤ ਧੰਨਵਾਦ ਜੀ।
ਜੀ?
ਮਾਨ ਸਾਹਿਬ ਆਏ ਆ ਸਾਡੇ dainiksavera ਤੋਂ, ਸਾਡੀ ਸਾਰੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਸ਼ੁਕਰ ਸ਼ੁਕਰੀਆ ਜੀ, ਜਿਹੜਾ ਤੁਸੀਂ ਸਾਡੀ ਅੱਜ ਸਾਨੂੰ ਦਰਸ਼ਨ ਦੇਣ ਆਏ ਹੋ ਔਰ ਸਾਡੇ ਨਾਲ ਗੱਲਾਂ ਬਾਤਾਂ ਕਰਨ ਆਏ ਹੋ।
ਤੁਹਾਡਾ ਸ਼ੁਕਰੀਆ, ਤੁਸੀਂ ਆਪਣਾ ਸਮਾਂ ਦਿੱਤਾ। ਤੇ ਮੈਂ ਨਾਲ ਦੀ ਨਾਲ ਦਰਸ਼ਕਾਂ ਨੂੰ ਇੱਕ ਇਹ ਵੀ ਗੱਲ ਇੱਥੇ ਦੱਸਣਾ ਚਾਹੁੰਦਾ ਕਿ ਗਾਉਣ ਵਜਾਉਣ ਤਾਂ ਜਿਹੜਾ ਇਹਨਾਂ ਦਾ ਚੱਲਦਾ ਆ, ਗਾਇਕੀ ਤਾਂ ਚੱਲਦੀ ਆ, ਪਰ ਸਭ ਤੋਂ ਵਧੀਆ ਗੱਲ ਮੈਨੂੰ ਇਹ ਲੱਗੀ ਕਿ ਕਿਰਤ ਵੀ ਨਾਲ ਕਰਦੇ ਨੇ। ਇਹਨਾਂ ਦਾ ਆਪਣਾ, ਇਹਨਾਂ ਦੀ ਫੋਨਾਂ ਦੀ ਦੁਕਾਨ ਹੈ, ਫੋਨਾਂ ਦਾ ਕੰਮ ਕਰਦੇ ਨੇ ਇਹ, ਤੇ ਉਸ ਬਾਬਤ ਵੀ ਗੱਲਬਾਤ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਮੈਂ ਬਚਪਨ ਤੋਂ ਸ਼ੁਰੂ ਕਰੂੰਗਾ ਵੀ ਪੋਲੀਓ ਤੁਹਾਨੂੰ ਕਿਹੜੀ ਉਮਰ ਦੇ ਵਿੱਚ ਹੋਇਆ ਸੀ?
ਤਿੰਨ ਸਾਲ ਦੀ ਉਮਰ ਸੀ ਜਦੋਂ ਮੈਨੂੰ ਪੋਲੀਓ ਹੋਇਆ।
ਹੂੰ
ਤਿੰਨ ਸਾਲ ਦੀ ਉਮਰ ਮੇਰੇ ਮੈਨੂੰ ਦੱਸਦੇ ਆ ਘਰ ਦੇ ਵੀ ਕਿਤੇ ਵਿਆਹ ਗਏ ਸੀਗੇ ਤੇ ਵਿਆਹ ਗਏ ਤਾਂ ਉੱਥੇ ਬੁਖਾਰ ਥੋੜ੍ਹਾ ਹੋ ਗਿਆ ਮੈਨੂੰ।
ਹੂੰ ਹੂੰ
ਤਾਂ ਜਦੋਂ ਸਵੇਰੇ ਉੱਠਿਆ ਆ ਤੇ ਜਿਹੜੀਆਂ ਲੱਤਾਂ ਆ ਉਹ ਲੱਗੀਆਂ ਨਹੀਂ ਥੱਲੇ, ਯਾਨੀ ਕਿ ਫੰਕਸ਼ਨ ਕਰਨਾ ਬੰਦ ਕਰ ਗਈਆਂ ਸੀ।
ਹੂੰ ਕੰਮ ਕਰਨਾ ਬੰਦ ਕਰ ਗਿਆ।
ਹਾਂ, ਕੰਮ ਕਰਨਾ ਬੰਦ ਹੋ ਗਿਆ ਸੀਗਾ ਲੱਤਾਂ ਦਾ, ਜਿਹੜਾ ਸਰਕਲ ਰੁਕ ਗਿਆ ਸਾਰਾ।
ਹੂੰ
ਫਿਰ ਮੈਨੂੰ ਲੈ ਕੇ ਜਾਂਦੇ ਰਹੇ ਕਦੇ ਇੱਧਰ ਕਦੇ ਉੱਧਰ, ਤੇ ਜਦੋਂ ਪਤਾ ਲੱਗਾ ਵੀ ਇਹ ਪੋਲੀਓ ਹੋ ਗਿਆ, ਬਾਅਦ ਚ ਪਤਾ ਲੱਗਾ, ਤੇ ਮੇਰੇ ਖਿਆਲ ਨਾਲ ਮੈਂ ਹਸਪੀਟਲ ਰਿਹਾ ਜਲੰਧਰ, ਉੱਥੇ ਸੱਤ ਦਿਨ ਬਾਅਦ ਅੱਖ ਪੱਟੀ ਹੋਣੀ ਆ।
ਹੂੰ ਸੱਤ ਦਿਨ ਤੱਕ ਬੇਹੋਸ਼ ਰਹੇ?
ਹਾਂ, ਪਤਾ ਨਹੀਂ ਜਿੱਦਾਂ ਜਿੱਦਾਂ ਬੰਦਾ ਮਰ ਜਾਂਦਾ, ਤੇ ਇਹ ਹਿਸਾਬ ਲਾ ਲਓ। ਤੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ ਵੀ ਨਬਜ਼ ਚੱਲਦੀ ਨਹੀਂ ਸੀਗੀ।
ਹੂੰ ਅੱਛਾ।
ਫੇਰ ਅਚਾਨਕ ਡੈਡੀ ਦੱਸਦਾ ਹੁੰਦਾ ਮੈਨੂੰ ਵੀ ਚਾਰ ਵਜੇ ਜਾਣੀ ਕਿ ਗਲੂਕੋਜ਼ ਚੱਲ ਪਿਆ ਆਟੋਮੈਟਿਕ, ਗਲੂਕੋਜ਼ ਲੱਗਾ ਸੀ।
ਆਪਣੇ ਆਪ ਤੁਰ ਪਿਆ? ਉਦੋਂ ਕੋਈ ਸੁਰਤ ਵਗੈਰਾ ਸੀ ਤੁਹਾਨੂੰ?
ਨਹੀਂ ਨਹੀਂ, ਕੁਛ ਨਹੀਂ, ਮੈਨੂੰ ਯਾਦ ਵੀ ਨਹੀਂ। ਦੱਸਦੇ ਹੀ ਆ ਵੀ ਮੈਂ ਕਾਫੀ ਸ਼ਰਾਰਤੀ ਹੁੰਦਾ ਸੀ, ਪੌੜੀਆਂ ਤੇ ਚੜ੍ਹ ਜਾਂਦਾ ਹੁੰਦਾ ਸੀਗਾ, ਪੌੜੀਆਂ ਲੱਗੀਆਂ ਹੁੰਦੀਆਂ ਸੀਗੀਆਂ ਜਿੱਦਾਂ ਤੁਹਾਨੂੰ ਪਤਾ ਘਰ ਕੱਚੇ ਹੁੰਦੇ ਸੀ ਉਦੋਂ, ਤੇ ਪੌੜੀਆਂ ਲੱਗੀਆਂ ਹੁੰਦੀਆਂ ਸੀਗੀਆਂ, ਤੇ ਮੈਂ ਚੜ੍ਹ ਜਾਣਾ ਉੱਤੇ ਪੌੜੀਆਂ ਤੇ, ਤੇ ਉਹਨਾਂ ਨੇ ਸਾਡੇ ਘਰਦਿਆਂ ਨੇ ਪੌੜੀ ਲਾ ਦੇਣੀ,
ਹੂੰ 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 ਹੂੰ
ਡਿੱਗ ਨਾ ਪਵੇ, ਸੱਟ ਨਾ ਲਵਾ ਲਵੇ।
ਹਾਂ।
ਤੇ ਸਾਡੇ ਘਰ ਨਾਲ ਹੀ ਹੁੰਦਾ ਸੀ ਸਾਡੇ ਬਾਬਾ ਜੀ, ਸਾਡੇ ਚਾਚੇ, ਤੇ ਸਾਰੇ ਮੈਨੂੰ ਚੱਕੀ ਫਿਰਦੇ ਹੁੰਦੇ ਸੀ, ਕਿਉਂਕਿ ਸ਼ਰਾਰਤੀ ਹੁੰਦਾ ਸੀ, ਨਾਲੇ ਸੋਹਣਾ ਹੁੰਦਾ ਸੀ ਕਾਫੀ, ਗੁਗਲੂ ਜਿਹਾ।
ਹੂੰ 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 ਸੋਹਣੇ ਹੁਣ ਵੀ ਬਹੁਤ ਹੋ।
ਚਲੋ ਹੁਣ ਦਾ ਤਾਂ ਮੈਨੂੰ ਪਤਾ ਨਹੀਂ, ਉਦੋਂ ਮੈਨੂੰ ਦੱਸਦੇ ਆ ਜਾਣੀ ਕਿ ਮੈਨੂੰ ਯਾਦ ਨਹੀਂ।
ਹਾਂ ਹਾਂ।
ਤਾਂ ਸਿਹਤ ਵੀ ਮੇਰੀ ਠੀਕ ਸੀਗੀ।
ਕਦੀ ਆਪਣੇ ਵੱਲ ਦੇਖ ਕੇ ਕਦੀ ਰੱਬ ਤੋਂ ਨਹੀਂ ਕੋਸਿਆ ਕਿ ਮੈਨੂੰ ਕਿੱਦਾਂ ਦਾ ਬਣਾਇਆ, ਇੱਕ ਪਾਸੇ ਮੈਨੂੰ ਐਡਾ ਵੱਡਾ ਗੁਣ ਦੇ ਤਾ, ਇੰਨੀ ਸੋਹਣੀ ਆਵਾਜ਼ ਦੇ ਤੀ, ਤੇ ਦੂਸਰੇ ਪਾਸੇ ਆਹ ਕੁਝ ਕਰਤਾ?
ਹੂੰ ਨਹੀਂ ਨਹੀਂ, ਇੱਦਾਂ ਦਾ ਖਿਆਲ ਨਹੀਂ।
ਰੱਬ ਨਾਲ ਸ਼ਿਕਾਇਤ ਤਾਂ ਨਹੀਂ ਕੋਈ?
ਨਹੀਂ ਨਹੀਂ ਨਹੀਂ, ਕੋਈ ਸ਼ਿਕਾਇਤ ਨਹੀਂ। ਦੇਖੋ ਪਤਾ ਇੱਦਾਂ ਹੁੰਦਾ ਮੰਡ ਸਾਹਿਬ ਵੀ ਜੋ ਤੁਹਾਨੂੰ ਮਿਲਿਆ ਆ ਉਹਨੂੰ ਜੇ ਤੁਸੀਂ ਸਵੀਕਾਰ ਕਰੋਗੇ ਹੱਸਦੇ ਹੱਸਦੇ ਤਾਂ ਉਹ ਤੋਂ ਵਧੀਆ ਗੱਲ ਹੈ ਨਹੀਂ।
ਕਿਆ ਬਾਤ ਹੈ। ਹੂੰ
ਜੇ ਤੁਸੀਂ ਨਹੀਂ ਸਵੀਕਾਰ ਕਰਦੇ ਪਿੱਟੀ ਜਾਓਗੇ। ਹੁਣ ਜੇ ਮੈਂ ਪਿੱਟੀ ਜਾਵਾਂ, ਰੱਬਾ ਤੂੰ ਕੀ ਕਰ ਦਿੱਤਾ, ਹੁਣ ਮੇਰੀਆਂ ਲੱਤਾਂ ਤਾਂ ਚੱਲਣ ਲੱਗ ਪੈਣੀਆਂ ਨਹੀਂ, ਉਹ ਤਾਂ ਉੱਦਾਂ ਹੀ ਰਹਿਣੀਆਂ ਨਾ।
ਹੂੰ ਬਿਲਕੁਲ, ਉੱਦਾਂ ਹੀ ਰਹਿਣੀ ਆ।
ਇਹ ਤੋਂ ਬਿਹਤਰ ਆ ਕਿ ਮੈਂ ਹੁਣ ਆਪਣਾ ਕੰਮ ਕਰਦਾ, ਤੁਸੀਂ ਮੇਰਾ ਕੰਮ ਵੀ ਦੇਖ ਲਿਆ, ਮੈਂ ਕਰਦਾ ਬੜਾ ਖੁਸ਼ ਹਾਂ, ਤੇ ਗਾਇਕੀ ਵੀ ਮੈਂ ਗਾ ਵੀ ਰਿਹਾ ਹਾਂ, ਤੇ ਇਹ ਤਾਂ ਮੈਨੂੰ ਬਹੁਤ ਸ਼ੌਂਕ ਸੀ ਸ਼ੁਰੂ ਤੋਂ ਹੀ, ਤੇ ਬੜਾ ਆਨੰਦ ਆ ਜੀ, ਕੋਈ ਦਾ ਗਿਲਾ ਸ਼ਿਕਵਾ ਨਹੀਂ ਕੋਈ ਵੀ, ਜੋ ਹੈ ਵਧੀਆ ਆ।
ਹੂੰ ਹੂੰ ਖੁਸ਼ ਹੋ?
ਹਾਂ, ਬਹੁਤ ਵਧੀਆ। ਇਹ 'ਚ ਇਹੀ ਹੋਣਾ ਚਾਹੀਦਾ ਹਰੇਕ ਬਸ਼ਰ ਦੇ ਵਿੱਚ।
ਹੂੰ ਅੱਛਾ, ਮੈਂ ਚਾਹੁੰਦਾ ਕਿ ਸਭ ਤੋਂ ਪਹਿਲਾਂ ਜਿਹੜੀ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਸੀ ਨਾ, ਜਨਾਬ ਸਰਦੂਲ ਸਿਕੰਦਰ ਸਾਹਿਬ ਦਾ ਤੁਸੀਂ ਗਾਣਾ ਗਾਇਆ ਸੀ, ਪਹਿਲਾਂ ਉਹ ਗਾਓ।
ਹਾਂ ਹਾਂਜੀ, ਅੱਛਾ ਜੀ, ਚਲੋ ਉਹ ਤੁਹਾਨੂੰ ਸੁਣਾ ਦਿੰਦਾ ਜੀ।
ਹੂੰ
ਕੋਈ ਸ਼ੱਕ ਨਹੀਂ ਤੂੰ ਸੋਹਣੀਏ, ਨਾ ਤੇਰਾ ਕੋਈ ਸਾਨੀ ਏ, ਕਿਉਂ ਤਾਸ਼ ਵਾਂਗਰਾਂ ਸਭਨਾਂ ਦੇ ਹੱਥਾਂ ਵਿੱਚ ਘੁੰਮਦੀ ਜਾਨੀ ਏ।
ਕਿਆ
ਤੇਰੇ ਮਹਿੰਦੀ ਵਾਲੇ ਹੱਥਾਂ ਵਿੱਚ ਹੋ, ਤੇਰੇ ਮਹਿੰਦੀ ਵਾਲੇ ਹੱਥਾਂ ਵਿੱਚ ਜਿੰਦ ਮੇਰੀ ਖੁਰ ਗਈ ਕੀ ਕਰੀਏ।
ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ।
ਕਿਆ ਬਾਤ ਹੈ, ਕਿਆ ਬਾਤ ਹੈ। ਮੈਨੂੰ ਤੁਹਾਡੇ ਵਿੱਚ ਨਾ ਇੱਕ ਚੀਜ਼ ਬਹੁਤ ਵਧੀਆ ਲੱਗਦੀ ਆ, ਹਮੇਸ਼ਾ ਤੁਹਾਡੇ ਚਿਹਰੇ ਤੇ ਸਮਾਈਲ, ਹਮੇਸ਼ਾ ਇੱਦਾਂ ਤੁਸੀਂ ਹੱਸਦੇ ਰਹਿੰਦੇ ਹੋ ਨਾ।
ਹਾਂਜੀ
ਮੈਂ ਅਕਸਰ ਇਹਨਾਂ ਦੀਆਂ ਵੀਡੀਓਜ਼ ਵੀ ਤੁਸੀਂ ਇੰਸਟਾਗ੍ਰਾਮ ਤੇ ਦੇਖੀਆਂ ਹੋਣੀਆਂ, ਇਹ ਸੈਡ Song ਵੀ ਜਦੋਂ ਗਾਉਂਦੇ ਆ ਤੇ ਹੱਸ ਕੇ ਗਾਉਂਦੇ ਆ, ਹਨਾ?
ਹਾਂਜੀ
ਤੇ ਪਿੱਛੇ ਜਿਹੇ ਤੁਹਾਡੀ ਇੱਕ ਹੋਰ ਵੀਡੀਓ ਵਾਇਰਲ ਹੋਈ ਸੀ, ਸਤਵਿੰਦਰ ਬੁੱਗੇ ਦਾ ਤੁਸੀਂ ਗਾਣਾ ਗਾਇਆ ਸੀਗਾ।
ਹਾਂਜੀ
ਉਸ ਤੋਂ ਬਾਅਦ ਇੱਕ ਹੈਪੀ ਰਾਏ ਕੋਟੀ ਵਾਲੀ ਵੀ ਵੀਡੀਓ ਕਾਫੀ ਵਾਇਰਲ ਹੋਈ, ਹੈਪੀ ਰਾਏ ਕੋਟੀ ਨੇ ਕਮੈਂਟ ਵੀ ਕੀਤਾ ਸੀ।
ਹਾਂਜੀ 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 ਬਿਲਕੁਲ ਬਿਲਕੁਲ
ਤੇ ਵੀਡੀਓਜ਼ ਤੁਹਾਡੀਆਂ ਅਕਸਰ ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਤੇ ਗਾਇਕੀ ਦਾ ਸ਼ੌਂਕ ਕਦੋਂ ਪਿਆ?
ਬਿਲਕੁਲ ਬਿਲਕੁਲ। ਗਾਇਕੀ ਦਾ ਸ਼ੌਂਕ ਜੀ ਮੈਨੂੰ ਜਿੱਦਾਂ ਤੇਰਾਂ ਚੌਦਾਂ ਸਾਲ ਦੀ ਉਮਰ ਆ, ਉਦੋਂ ਦਾ ਮੈਨੂੰ ਸ਼ੌਂਕ ਹੈ ਗਾਇਕੀ ਦਾ, ਕਿਉਂਕਿ ਸਾਡੇ ਸ਼ਾਇਦ ਬਾਬੇ ਗਾਉਂਦੇ ਰਹੇ ਆ, ਉਹ ਵੀ ਕੁਛ ਚਾਚੇ ਵੀ ਗਾਉਂਦੇ ਸੀ, ਬਲੱਡ 'ਚ ਵੀ ਹੈਗਾ ਆ, ਕਿਉਂਕਿ ਸਾਡੇ ਚਾਚੇ ਹੋਣੀ ਅਕਸਰ ਗਾਉਂਦੇ ਹੁੰਦੇ ਸੀਗਾ।
ਹੂੰ ਉਹ ਬਲੱਡ ਦੇ ਵਿੱਚ ਵੀ ਹੈਗਾ।
ਜਿੱਦਾਂ ਉਹਨਾਂ ਨੇ ਬਾਬੇ ਬਾਲਕ ਨਾਥ ਦੇ ਜਾਣਾ, ਚੌਂਕੀਆਂ ਲੱਗਣੀਆਂ, ਅਸੀਂ ਵੀ ਬਹਿ ਜਾਣਾ ਕੋਲ।
ਹੂੰ ਹੂੰ
ਖਾਸ ਕਰਕੇ ਮੇਰਾ ਨਾ ਜ਼ਿਆਦਾਤਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਕਿ ਜਿਹੜੀਆਂ ਬੀਬੀਆਂ ਗਾਉਂਦੀਆਂ ਹੁੰਦੀਆਂ, ਸੁਹਾਗ ਗਾਉਂਦੀਆਂ, ਮੈਂ ਉਹਨਾਂ ਦੇ ਵਿੱਚ ਜਾ ਕੇ ਬਹਿ ਜਾਣਾ।
ਸੁਹਾਗ ਵੀ ਨਾਲ ਗਾਈ ਜਾਣੇ।
ਉਹ ਮੈਨੂੰ ਕਹਿੰਦੀਆਂ ਹੁੰਦੀਆਂ, ਮੈਨੂੰ ਇੱਕ ਸੁਹਾਗ ਬੜਾ ਉਹਨਾਂ ਦਾ ਵਧੀਆ ਲੱਗਦਾ ਹੁੰਦਾ ਸੀ ਜਦੋਂ ਉਹਨਾਂ ਉਹ ਜੇ ਮੈਂ ਤੁਹਾਨੂੰ ਬੋਲ ਕੇ ਦੱਸਦਾ, ਮੈਨੂੰ ਬੜਾ
ਕਿਹੜਾ? ਮੈਂ ਆਉਣ ਦੇ ਆਉਣ ਦਿਓ, ਆਪਾਂ ਤੁਹਾਨੂੰ ਸੁਣਨਾ ਹੈ ਅੱਜ।
ਹਰੀਏ ਨੀ ਰਸ ਭਰੀਏ ਖਜੂਰੇ, ਕਿਨੇ ਦਿੱਤਾ ਐਨੀ ਦੂਰੇ, ਬਾਬੁਲ ਤਾਂ ਮੇਰਾ ਦੇਸਾਂ ਦਾ ਰਾਜਾ, ਉਹਨੇ ਦਿੱਤਾ ਐਨੀ ਦੂਰੇ।
ਆਹ
ਹਰੀਏ ਨੀ ਰਸ ਭਰੀਏ ਖਜੂਰੇ, ਕਿਨੇ ਦਿੱਤਾ ਐਨੀ ਦੂਰੇ।
ਕਿਆ ਬਾਤ ਹੈ, ਕਿਆ ਬਾਤ ਹੈ ਬਾਈ, ਕਮਾਲ।
ਉਹ ਨਾ ਉਹਨਾਂ ਨੇ ਕਹਿਣਾ, ਮੈਨੂੰ ਬੜਾ ਸ਼ੌਂਕ ਹੁੰਦਾ ਸੁਣਨ ਦਾ, ਮੈਂ ਕਹਿਣਾ ਉਹ ਸੁਣਾਓ, ਮੈਨੂੰ ਬਹੁਤ ਵਧੀਆ ਲੱਗਦਾ ਹੈ।
ਹੂੰ ਹੂੰ
ਉਹਨਾਂ ਨੇ ਕਹਿਣਾ ਵੀ ਸਾਡੇ ਨਾਲ ਬੋਲ, ਫਿਰ ਮੈਂ ਉਹਨਾਂ ਨਾਲ ਬੋਲਣਾ ਨਾਲ, ਜਿੱਦਾਂ ਉਹ ਬੋਲਦੇ ਫਿਰ ਉੱਦਾਂ ਬੋਲਣਾ।
ਹੂੰ ਹੂੰ ਅੱਛਾ, ਤੁਹਾਡੀਆਂ ਵੀਡੀਓ ਦੀ ਗੱਲ ਕਰਦੇ ਸੀ ਆਪਾਂ, ਇੰਨੀਆਂ ਵੀਡੀਓਜ਼ ਤੁਹਾਡੀਆਂ ਵਾਇਰਲ ਹੋਈਆਂ ਨੇ, ਕਦੀ punjabi industry ਦੇ ਕਿਸੇ ਵੱਡੇ ਸਟਾਰ ਨੇ ਮੈਸੇਜ ਕੀਤਾ ਹੋਵੇ, ਕਿਤੇ ਫੋਨ ਤੇ ਗੱਲ ਹੋਈ ਹੋਵੇ, ਜਾਂ ਕਿਹਾ ਹੋਵੇ ਕਿ ਬਾਈ ਤੂੰ ਗਾ, ਅਸੀਂ ਤੈਨੂੰ ਸਪੋਰਟ ਕਰਦੇ ਹਾਂ?
ਹੂੰ ਨਹੀਂ, ਐਮੀ ਐਮੀ ਨੇ ਜਦੋਂ ਪਿਛਲੇ ਸਾਲ ਜਦੋਂ ਸਾਡੀਆਂ ਵੀਡੀਓ ਵਾਇਰਲ ਹੋਈਆਂ, ਸਰਦੂਲ ਸਰਦੂਲ ਭਾਈ ਦਾ ਗਾਣਾ ਜਦੋਂ ਵਾਇਰਲ ਹੋਇਆ ਤਾਂ ਉਹਨਾਂ ਨੇ ਆਪਾਂ ਨੂੰ ਫੋਲੋ ਕਰ ਲਿਆ।
ਹੂੰ ਹਾਂ।
ਇੱਕ ਮੈਸ ਹਾਂਜੀ ਹਾਂਜੀ ਹਾਂਜੀ।
ਅੱਛਾ, ਐਮੀ ਵਿਰਕ ਤੁਹਾਨੂੰ ਫੋਲੋ ਕਰਦੇ ਆ? ਕਿਆ ਬਾਤ ਹੈ।
ਫਿਰ ਉਹਨਾਂ ਨੇ ਮੈਸੇਜ ਵੀ ਕੀਤਾ ਵੀ ਦੱਬ ਕੇ ਰੱਖੋ ਕੰਮ।
ਅੱਛਾ,
ਤੇ ਹਾਂਜੀ ਹਾਂਜੀ।
ਤੇ ਹੁਣ ਸ਼ੋਅ ਵਗੈਰਾ ਲਾਉ- ਲਾਉਂਦੇ ਹੋ ਤੁਸੀਂ?
ਨਹੀਂ ਨਹੀਂ, ਸ਼ੋਅ ਤਾਂ ਨਹੀਂ ਲਾਉਂਦੇ ਹੁੰਦੇ, ਕਿਉਂਕਿ ਹਾਲੇ ਤਾਂ ਸਾਡੇ ਆ ਗਾਣਿਆਂ ਦੇ ਵੱਲ ਆ ਸਾਰਾ ਸਾਡਾ ਫੋਕਸ ਸਾਡਾ, ਜਿਹੜੇ ਗਾਣੇ ਸਾਡੇ ਆਉਣ ਵਾਲੇ ਆ।
ਹੂੰ ਹੂੰ ਹੂੰ
ਇੱਕ ਤਾਂ ਸਾਡਾ ਗਾਣਾ ਆ ਵੀ ਗਿਆ ਆਲਰੇਡੀ।
ਹੂੰ ਉਹ ਵੀ ਸੁਣਦੇ ਆਪਾਂ।
ਹਾਂਜੀ, ਸਾਰਿਆਂ ਨੂੰ ਸ਼ੁਗਾ ਬੇਨਤੀ ਆ ਵੀ ਉਹਨੂੰ ਸੁਣਨ ਔਰ ਸ਼ੇਅਰ ਕਰਨ।
ਹੂੰ ਹੂੰ
ਸਾਡੇ ਪੇਜ ਤੇ ਵੀ ਆ, ਸਾਡਾ ਜਿਹੜਾ YouTube ਦਾ ਚੈਨਲ ਦਾ ਟੀਮ ਰੈਕਡ, ਤੇ ਕੱਲ੍ਹ ਹੀ ਰਿਲੀਜ਼ ਹੋਇਆ ਉਹ ਗਾਣਾ।
ਹੂੰ ਹੂੰ ਹੂੰ
ਤੇ ਅੱਜ ਕੱਲ੍ਹ ਔਕਾਤ ਹੁੰਦੀ ਜੱਜ ਜੇਬਾਂ ਦੇ ਸੂਟਾਂ ਤੋਂ, ਉਹ ਗਾਣਾ। ਹੁਣ ਇਸ ਤੋਂ ਬਾਅਦ ਅਸੀਂ ਗਾਣਾ ਇੱਕ ਹੋਰ ਕਰ ਰਹੇ ਹਾਂ, ਉਹ ਵੀ ਸਾਡਾ ਸ਼ਾਇਦ ਅਗਲੇ ਮਹੀਨੇ ਆ ਜਾਊਗਾ।
ਹੂੰ ਤੇ ਅ, ਗਾਇਕੀ ਕਿਹਨਾਂ ਤੋਂ ਸਿੱਖੀ ਤੁਸੀਂ?
ਗਾਇਕੀ ਸਾਡੇ ਨਾ ਇੱਥੇ ਉਸਤਾਦ ਜੀ ਆ ਭੁਪਿੰਦਰ ਸਿੰਘ, ਰਾਗੀ ਭੁਪਿੰਦਰ ਸਿੰਘ, ਉਹਨਾਂ ਨੂੰ ਦਿਸਦਾ ਨੀਗਾ, ਉਹ ਨੇਤਰਹੀਣ ਆ ਔਰ ਉਹਨਾਂ ਦੀ ਅਕੈਡਮੀ ਆ ਸੰਗੀਤ ਦੀ, ਉਹ ਸਿਖਾਉਂਦੇ ਆ, ਬੱਚੇ ਉਹਨਾਂ ਤੋਂ ਸਿੱਖਦੇ ਆ ਤੇ ਮੈਂ ਵੀ ਉਹਨਾਂ ਤੋਂ ਸਿੱਖਦਾ ਰਿਹਾ।
ਹੂੰ ਹੂੰ ਅੱਛਾ। ਹੂੰ
ਮੈਂ ਛੋਟਾ ਜਿਹਾ ਤੇਰਾਂ ਚੌਦਾਂ ਸਾਲ ਦੀ ਉਮਰ ਤੋਂ ਜਦੋਂ ਮੈਂ ਉਹਨਾਂ ਤੋਂ ਸਿੱਖਦਾ ਹੁੰਦਾ ਸੀ, ਉੱਥੇ ਸੌਂ ਜਾਣਾ, ਉੱਥੇ ਰੋਟੀ ਖਾ ਲੈਣੀ, ਉਹ ਸੌਂ ਵੀ ਜਾਣਾ ਉਹਨਾਂ ਨੇ, ਘਰੇ ਵੀ ਛੱਡ ਜਾਣਾ ਮੈਨੂੰ।
ਅੱਛਾ।
ਆਹੋ
ਅੱਛਾ ਬਾਈ ਬਾਈ ਕੁਲਵਿੰਦਰ, ਇੱਕ ਮੈਨੂੰ ਗੱਲ ਦੱਸੋ ਕਿ ਇੱਕ ਪਾਸੇ ਤੁਸੀਂ ਸਿੱਖ ਕੇ ਆਏ ਹੋ ਨਾ, ਤੁਸੀਂ ਜੇ ਵੀਡੀਓ ਵੀ ਬਣਾਉਂਦੇ ਆ ਤਾਂ ਜਦੋਂ ਤੁਸੀਂ ਕੋਈ ਗਾਣਾ ਗਾਉਂਦੇ ਪੂਰਾ ਸੁਰ ਦੇ ਵਿੱਚ ਹੁੰਦਾ, ਸਿੱਖ ਕੇ ਆਏ ਹੋ, ਸੁਰ ਆ ਤੁਹਾਡੇ ਕੋਲ, ਸਭ ਕੁਝ ਹੈਗਾ ਆ।
ਹਾਂਜੀ।
ਇੱਕ ਪਾਸੇ ਤੁਸੀਂ ਹੋ ਅਸਲ ਟੈਲੈਂਟ, ਤੇ ਇੱਕ ਪਾਸੇ ਇੰਸਟਾਗ੍ਰਾਮ ਤੇ ਵੈਸੇ ਆਪਾਂ ਦੇਖਦੇ ਜਿਹੜਾ ਜੱਕੜ ਮਾਰਦੇ ਆ, ਕੋਈ ਵੀ ਉਹਨਾਂ 'ਚ ਟੈਲੈਂਟ ਨਹੀਂ, ਕੋਈ ਕੁਛ ਨਹੀਂ, ਨਾ ਲੈਣਾ ਦੇਣਾ, ਲੋਕਾਂ ਨੇ ਸਿਰ ਤੇ ਚੱਕਿਆ ਹੋਇਆ ਉਹਨਾਂ ਨੂੰ। ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਇਸ ਵਿਸ਼ੇ ਤੇ ਬਾਹਲਾ ਕੁਛ ਤਾਂ ਨਹੀਂ ਕਹਿੰਦਾ। ਦੇਖੋ, ਹਰੇਕ ਹਰੇਕ ਆਪਣਾ ਕੰਮ ਕਰ ਰਿਹਾ ਜੀ ਇਨਸਾਨ,
ਹੂੰ
ਡਿਪੈਂਡ ਕਰਦਾ ਜੀ ਜਿਹੜੇ ਸੁਣਨ ਵਾਲੇ ਸਰੋਤੇ ਆ।
ਹੂੰ
singer ਸਰੋਤਿਆਂ ਦੇ ਸਿਰ ਤੇ ਹੀ ਆ ਜੀ।
ਹੂੰ
ਜੇ ਸਰੋਤਿਆਂ ਨੂੰ ਪਸੰਦ ਆ ਗਿਆ, ਭਾਵੇਂ ਬੇਸੁਰਾ ਆ ਭਾਵੇਂ ਬੇਤਾਲਾ, ਤਾਂ ਉਹ ਮਸ਼ਹੂਰ ਹੀ ਆ ਜੀ।
ਹੂੰ ਮੈਂ ਤੁਹਾਡੀ ਲੁੱਕ ਬਾਰੇ ਗੱਲ ਕਰਨੀ ਆ ਯਾਰ, ਮਤਲਬ ਜੇ ਆਮ ਅਸੀਂ ਦੇਖਦੇ ਨਾ ਨੌਜਵਾਨਾਂ ਦੇ ਇੱਕ ਅੱਧਾ ਚਿੱਟਾ ਵਾਲ ਆ ਜਾਵੇ ਤੇ ਫਿਰ ਕਲਫ ਲਾ ਲੈਂਦੇ ਆ, ਉਹ ਤੁਸੀਂ ਸਾਰਾ ਹੀ ਪੂਰਾ ਹੈ ਨਾ ਬਲੈਕ ਐਂਡ ਵਾਈਟ ਕੀਤਾ ਹੋਇਆ ਕੰਮ, ਇਹ ਕੀ ਚੱਕਰ?
ਹਾਂਜੀ। ਉਹ ਦੇਖੋ ਜੀ, ਗੱਲ ਤਾਂ ਤੁਹਾਡੀ ਸਹੀ ਆ, ਪਰ ਮੈਂ ਨਾ ਅਸਲ 'ਚ ਖੁਸ਼ ਹਾਂ ਇਸ 'ਚ।
ਇੱਧਰ ਹੀ ਲੁੱਕ 'ਚ?
ਹਾਂ, ਬੜਾ ਖੁਸ਼ ਹਾਂ ਜੀ।
ਹਾਂ ਹਾਂ
ਹੁਣ ਜੇ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਵਾਂ ਗਾਲਬ ਸਾਹਿਬ ਦੀ, ਕਹਿੰਦੇ ਕਿ ਗਾਲਬ ਸਾਹਿਬ ਨੂੰ ਇੱਕ ਵਾਰੀ ਨਾ ਰਾਜੇ ਨੇ ਬੁਲਾ ਲਿਆ ਆਪਣੀ ਮਹਿਫਲ ਦੇ ਵਿੱਚ।
ਹਾਂ ਹੂੰ
ਤਾਂ ਜਦੋਂ ਗਾਲਬ ਸਾਹਿਬ ਚੱਲ ਗਏ, ਉਹਦੇ ਯਾਰਾਂ ਦੋਸਤਾਂ ਨੇ ਕਿਹਾ ਵੀ ਤੂੰ ਕੋਟ ਪੈਂਟ ਪਾ ਲਾ, ਵਧੀਆ ਕੱਪੜੇ ਪਾ ਲਾ, ਇੱਦਾਂ ਦੇ ਜਾਊਂਗਾ।
ਹੂੰ
ਉਹ ਕਹਿੰਦੇ ਨਹੀਂ, ਮੈਂ ਇੱਦਾਂ ਹੀ ਜਾਣਾ ਹੈ, ਛੱਡੋ ਤੁਸੀਂ ਯਾਰ।
ਹਾਂ ਹਾਂ
ਨਹੀਂ ਪਾਏ।
ਉਹ ਦਹੀਂ ਪਾਏ ਤਾਂ ਉੱਥੇ ਖੜੇ ਸੀ ਫੌਜੀ, ਉਹਨਾਂ ਦੇ ਜੋ ਪਹਿਰੇਦਾਰ ਹੁੰਦੇ ਆ ਜੀ। ਉਹ ਕਹਿੰਦੇ ਕਿੱਥੇ ਮੂੰਹ ਚੱਕਿਆ ਬਈ?
ਗਾਲਬ ਸਾਹਿਬ ਨੂੰ ਕਹਿੰਦਾ।
ਆਹੋ, ਕਹਿੰਦਾ ਕਿੱਥੇ ਮੂੰਹ ਚੱਕਿਆ ਆ?
ਹਾਂ
ਕਹਿੰਦੇ ਰਾਜੇ ਨੇ ਸਾਨੂੰ ਬੁਲਾਇਆ ਜੀ, ਇਨਵਾਈਟਡ ਆ।
ਹਾਂ
ਕਹਿੰਦਾ ਆਪਣੀ ਹਾਲਤ ਦੇਖ, ਤੇਰੀ ਹਾਲਤ ਕਿੱਦਾਂ ਦੀ ਆ, ਤੇਰੇ ਵਰਗੇ ਬੰਦੇ ਨੂੰ ਬੁਲਾਉਣਾ ਸੀ, ਹੋਰ ਕੋਈ ਹੈ ਨਹੀਂ ਸੀ।
ਹੂੰ ਹਾਂ
ਉਹ ਆ ਗਿਆ, ਕਹਿੰਦੇ ਯਾਰਾਂ ਦੋਸਤਾਂ ਨੂੰ ਕਹਿੰਦੇ ਵੀ ਨਹੀਂ ਗੱਲ ਨਹੀਂ ਬਣੀ ਹੁਣ ਬਈ, ਹੁਣ ਪਾਉਣੇ ਪੈਣੇ ਕੱਪੜੇ।
ਹੂੰ ਪਾਉਣੇ ਪੈਣੇ ਹੁਣ।
ਉਹ ਪਾ ਕੇ ਚੱਲ ਗਿਆ ਜੀ।
ਹੂੰ ਹੂੰ ਹੂੰ
ਉਹਨਾਂ ਨੇ ਮਾਰਿਆ ਸਲੂਟ, ਕਹਿੰਦੇ ਆ ਗਿਆ ਜੀ ਸਾਹਿਬ, ਜਾਓ ਜੀ ਜਾਓ। ਜਦੋਂ ਖਾਣ ਲੱਗੇ ਜੀ, ਭੋਜਨ ਛਕਣਾ ਦੀ ਵਾਰੀ ਆ ਗਈ ਤਾਂ ਖਾਣ ਲੱਗੇ। ਉਹ ਕੀ ਕਰਨ ਲੱਗੇ, ਕਹਿੰਦੇ ਜੀ ਉਹ ਲਾਉਣ ਲੱਗ ਪਿਆ ਕੋਟ ਨੂੰ ਕੁਛ ਦਾਲ ਸਬਜ਼ੀ, ਕੁਛ ਮਠਿਆਈਆਂ ਝੱਗੇ ਨੂੰ ਲਾਉਣ ਲੱਗ ਪਿਆ, ਕਿਸੇ ਨੂੰ ਲਾਉਣ ਲੱਗ ਪਿਆ। ਕਹਿੰਦੇ ਕੀ ਗੱਲ ਹੋਈ ਗਈ, ਇਹ ਖਾਣ ਨੂੰ ਆ, ਕੱਪੜੇ ਲਵੇਣ ਨੂੰ ਥੋੜ੍ਹੀ ਆ।
ਹੂੰ ਹੂੰ ਹੂੰ
ਉਹ ਕਹਿੰਦੇ ਤੁਹਾਨੂੰ ਕੀ ਪਤਾ। ਜਦੋਂ ਕਹਿੰਦੇ ਮੈਂ ਆਪਣੇ ਆਪਣੇ ਕੱਪੜਿਆਂ 'ਚ ਆਇਆ ਤਾਂ ਮੈਨੂੰ ਵੜਨ ਨਹੀਂ ਦਿੱਤਾ, ਮੈਂ ਇਹਨਾਂ ਦੇ ਵੜਨ ਦਿੱਤਾ, ਸਵਾਗਤ ਇਹਨਾਂ ਦਾ ਹੋਇਆ ਆ, ਇਹਦਾ ਥੋੜ੍ਹੀ ਹੋਇਆ।
ਹਾਂ, ਕਿਆ ਬਾਤ ਹੈ, ਕਿਆ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਤੇ ਬਾਈ ਜੀ, ਮੋਬਾਈਲਾਂ ਦਾ ਤੁਸੀਂ ਕੰਮ ਕਰਦੇ ਹੋ, ਇਹ ਵੀ ਤੁਸੀਂ ਕੰਮ ਸਿੱਖਿਆ?
ਹਾਂਜੀ ਹਾਂਜੀ। ਨਹੀਂ, ਮੋਬਾਈਲਾਂ ਦਾ ਮੈਂ ਸਿੱਖਿਆ ਨੀਗਾ, ਵੈਸੇ ਮੇਰਾ ਟੈਲੀਕਾਮ ਦਾ ਕੰਮ ਆ। ਮੁੰਡਾ ਸੀਗਾ, ਹੁਣ ਬਾਹਰ ਚਲ ਗਿਆ, ਉਹੀ ਕਰਦਾ ਸੀਗਾ ਮੋਬਾਈਲਾਂ ਦਾ ਰੀਚਾਰਜ ਐਰਾ ਵਗੈਰਾ, ਜਿੱਦਾਂ ਆਪਾਂ ਆਨਲਾਈਨ ਦੇ ਕੰਮ ਜਿੱਦਾਂ ਜਿੰਨੇ ਵੀ ਹੈਗੇ ਆ ਹੁਣ, ਪੈਨ ਕਾਰਡ ਐਰਾ ਵਗੈਰਾ, ਪਾਸਪੋਰਟ ਦੀ ਅਪਾਇੰਟਮੈਂਟ ਚੱਕਣੀ ਆ ਕਿਸੇ ਦੀ, ਕੋਈ ਸਲਾਹ ਲੈਣ ਆ ਜਾਂਦਾ ਆ, ਕੋਈ ਪੈਸੇ ਪਵਾਉਣ ਆਉਂਦਾ, ਸਲਾਹ ਲੈਣ ਵਾਲੇ ਬਹੁਤ ਆਉਂਦੇ ਮੇਰੇ ਕੋਲ।
ਹੂੰ ਜਾਂ ਰੀਚਾਰਜ ਵਗੈਰਾ ਤੁਸੀਂ ਉਹ ਕਰਦੇ ਹੋ? ਹੂੰ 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 ਸਲਾਹ ਲੈਣ ਵਾਲੇ ਵੱਧ ਹੋਣੇ ਆ।
ਹਾਂ ਬਿਲਕੁਲ ਬਿਲਕੁਲ।
ਹਾਂ
ਤੁਹਾਨੂੰ ਮੈਂ ਇੱਕ ਚੁਟਕਲਾ ਸੁਣਾਵਾਂ।
ਹੂੰ
ਇੱਕ ਵਾਰੀ ਨਾ ਉਹਦੇ ਵੱਲੇ ਕੰਮ ਸਟਾਰਟ ਹੀ ਹੋਇਆ ਸੀ ਹਲੇ ਰੀਚਾਰਜਾਂ ਦਾ, ਕੋਈ ਬਲੈਤੀਆ ਆ ਗਿਆ।
ਹੂੰ ਹੂੰ
ਬਲੈਤੀਏ ਨੇ ਆਣ ਕੇ ਖੋਲ੍ਹਤਾ ਮੋਬਾਇਲ, ਬੈਟਰੀ ਕੱਢਤੀ।
ਹੂੰ
ਮੈਂ ਦੇਖਦਾ ਰਿਹਾ ਉਹਦੇ ਵੱਲ।
ਹੂੰ
ਕਹਿੰਦਾ ਜੀ ਪੈਸੇ ਪਾਉਣੇ ਆ।
ਹੂੰ
ਮੈਂ ਕਿਹਾ ਕੋਈ ਗੱਲ ਨਹੀਂ ਜੀ, ਪੈਸੇ ਇੱਦਾਂ ਹੀ ਪੈ ਜਾਣੇ ਆ, ਇਹਨੂੰ ਇਕੱਠੇ ਕਰੋ।
<laughs> ਇਹ ਸੱਚ ਸੱਚੀ ਹੋਇਆ?
ਸੱਚੀ ਹੋਇਆ, ਮੈਂ ਚੁਟਕਲਾ ਥੋੜ੍ਹੀ ਬਣਾਇਆ, ਵਾਕਿਆ ਹੋਇਆ।
ਹਾਂ
ਮੈਂ ਕਈ ਕਈ ਯਕੀਨ ਨਹੀਂ ਕਰਨਾ ਵੀ ਇਹਨਾਂ ਨੇ ਚੁਟਕਲਾ ਬਣਾਇਆ, ਪਰ ਵਾਕਿਆ ਮੇਰੇ ਨਾਲ ਇੱਦਾਂ ਹੋਇਆ।
ਹੂੰ
ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਇੱਦਾਂ ਨਹੀਂ ਆ।
ਜਾਂ ਫੋਨ ਖੋਲ ਤਾਂ ਵਿੱਚ ਪੈਸੇ ਪਾ। ਅੱਛਾ, ਪਿੱਛੇ ਜਿਹੇ ਨਾ ਚਾਰ ਪੰਜ ਦਿਨ ਪਹਿਲਾਂ ਤੁਹਾਡੀ ਇੱਕ ਰੀਲ ਬੜੀ ਵਾਇਰਲ ਹੋਈ ਆ, ਸਤਵਿੰਦਰ ਬੁੱਗੇ ਦਾ ਗਾਣਾ ਗਾਇਆ ਤੁਸੀਂ ਉਸ ਰੀਲ ਦੇ ਵਿੱਚ, ਹੋਇਆ ਕਿ ਜੇ ਅਸੀਂ ਅੱਜ ਹੋ ਗਏ ਬੇਗਾਨੇ ਨੀ, ਉਹ ਉਹ ਥੋੜਾ ਸੁਣਾਓ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਉਹ ਹੋਇਆ ਕੀ ਜੇ ਅਸੀਂ ਅੱਜ ਹੋ ਗਏ ਬੇਗਾਨੇ ਨੀ, ਅੱਜ ਨਹੀਂ ਤਾਂ ਕਦੇ ਸਾਡੀ ਹੁੰਦੀ ਸੀ ਰਕਾਨੇ ਨੀ।
ਕਿਆ ਬਾਤ।
ਵਫਾ ਸਾਡੀ ਦਾ ਤੂੰ ਮੁੱਲ ਕੌਡੀ ਵੀ ਨਾ ਪਾਇਆ, ਵਫਾ ਸਾਡੀ ਦਾ ਤੂੰ ਮੁੱਲ ਕੌਡੀ ਵੀ ਨਾ ਪਾਇਆ, ਕਿਹਦੇ ਸਿੱਕਿਆਂ ਦਾ ਚੱਲ ਗਿਆ ਯੋਰ ਦੱਸ ਜਾ ਨੀ। ਰੱਬ ਦੇ ਸਮਾਨ ਸਾਨੂੰ ਕਹਿਣ ਵਾਲੀ ਏ, ਰੱਬ ਸਾਡੇ ਜੈ ਬਣਾਏ ਕਿੰਨੇ ਹੋਰ ਦੱਸ ਜਾ।
ਕਿਆ ਬਾਤ,
ਰੱਬ ਦੇ ਸਮਾਨ ਸਾਨੂੰ ਕਹਿਣ ਵਾਲੀ ਏ, ਰੱਬ ਸਾਡੇ ਜੈ ਬਣਾਏ ਕਿੰਨੇ ਹੋਰ, ਕਿੰਨੇ ਹੋਰ, ਕਿੰਨੇ ਹੋਰ ਦੱਸ ਜਾ ਨੀ।
ਕਿਆ ਬਾਤ ਹੈ ਬਾਈ। ਜਿਹੜੇ ਵੀਡੀਓ ਥੱਲੇ ਕਮੈਂਟ ਆਉਂਦੇ ਹੁੰਦੇ, ਪੜ੍ਹਦੇ ਹੁੰਦੇ ਆ?
ਹਾਂਜੀ ਹਾਂਜੀ।
ਸਾਰਿਆਂ ਨੇ ਸਿਰਾ, ਕਮਾਲ, ਐਂਡ ਕਈਆਂ ਨੇ ਇਹ ਵੀ ਲਿਖਿਆ ਹੁੰਦਾ ਵੀ ਬਾਈ ਨੂੰ ਸਪੋਰਟ ਕਰੋ, ਵੱਡੇ ਵੱਡੇ ਸਿੰਗਰਾਂ ਨੂੰ ਟੈਗ ਕਰਕੇ ਲਿਖਿਆ ਹੁੰਦਾ।
ਹਾਂਜੀ ਹਾਂਜੀ।
ਤੇ ਕਦੀ ਆਪ ਨਹੀਂ ਦਿਲ ਕੀਤਾ ਕਿ ਯਾਰ ਮੈਂ ਕਿਸੇ singer ਨਾਲ ਗੱਲ ਕਰਾਂ ਕਿ ਮੈਨੂੰ ਵੀ ਅੱਗੇ ਲੈ ਕੇ ਆਓ ਚੰਗੀ ਤਰ੍ਹਾਂ, ਮੈਂ ਵੀ ਗਾਉਣਾ ਚਾਹੁੰਦਾ ਆ, ਮੇਰਾ ਵੀ ਸ਼ੌਂਕ ਆ?
ਦੇਖੋ, ਮੈਂ ਤਾਂ ਇਸ ਗੱਲ 'ਚ ਤਾਂ ਨਹੀਂ ਹਾਂ ਬਾਹਲਾ।
ਹੂੰ
ਸਾਡੀ ਜਿਹੜੀ ਟੀਮ ਹੈ ਨਾ ਸਾਰੀ, ਮੈਂ ਸਮਝਦਾ ਕਿ ਹਰਵੀਰ ਸਿੰਘ ਮੇਰੇ ਤੋਂ ਛੋਟਾ ਆ, ਤਜਰਬਾ ਉਹਦਾ ਮੇਰੇ ਨਾਲੋਂ ਜ਼ਿਆਦਾ ਕਈਆਂ ਗੱਲਾਂ 'ਚ, ਤੇ ਉਹਦੀ ਸੋਚ ਥੋੜ੍ਹੀ ਜਿਹੀ ਆ ਨਾ ਸਾਡੀ ਸਾਰਿਆਂ ਦੀ ਮਿਲਦੀ ਜੁਲਦੀ ਆ।
ਹੂੰ
ਮੈਂ ਤਾਂ ਇਹ ਸੋਚਦਾ ਵੀ ਤੁਹਾਡੇ ਕੋਲ ਗੁਣ ਆ, ਤੁਸੀਂ ਆਪਣਾ ਗੁਣ ਰੱਖੋ ਮੂਹਰੇ,
ਹੂੰ ਹੂੰ
ਜੇ ਮਾਲਕ ਨੇ ਚਾਹਿਆ ਤੁਹਾਨੂੰ ਕਹਿਣ ਦੀ ਲੋੜ ਨਹੀਂ, ਉਹ ਆਪ ਹੀ ਕਰਨਗੇ ਸਪੋਰਟ।
ਕਿਆ ਬਾਤ ਹੈ। ਅੱਛਾ, ਇਹ ਲੱਗੀ ਚੀਜ਼ ਕਿ ਜਦੋਂ ਦਾ ਸੋਸ਼ਲ ਮੀਡੀਆ ਆਇਆ, ਤੁਸੀਂ ਇੰਸਟਾਗ੍ਰਾਮ ਤੇ ਜਦੋਂ ਦਾ ਅਕਾਊਂਟ ਬਣਾਇਆ, ਲੋਕਾਂ ਸਾਹਮਣੇ ਆਏ ਹੋ, ਫਰਕ ਪਿਆ ਇਸ ਚੀਜ਼ ਦਾ?
ਕਾਫੀ ਫਰਕ ਪਿਆ, ਬਹੁਤ ਜ਼ਿਆਦਾ ਫਰਕ ਪਿਆ, ਕਿਉਂਕਿ ਅਸੀਂ ਹੁਣ ਪਹਿਲਾਂ ਵੀ ਪਾਉਂਦੇ ਰਹੇ ਵੀਡੀਓ ਕਾਫੀ, ਜਦੋਂ ਹਰਵੀਰ ਇੱਧਰ ਹੁੰਦਾ ਸੀ, ਹੁਣ ਤਾਂ ਵੈਸੇ ਯੂ ਐਸ ਏ 'ਚ ਆ।
ਹੂੰ ਹੂੰ
ਜਦੋਂ ਅਸੀਂ ਉਹਨੂੰ ਹਨੀ ਕਹਿੰਦੇ, ਉਹਦਾ ਛੋਟਾ ਹਨੀ, ਉਹਦਾ ਹਰਵੀਰ ਸਿੰਘ ਦਾ ਨਾਂ। ਜਦੋਂ ਵੀਡੀਓ ਪਾਉਣੀਆਂ ਅਸੀਂ ਛੋਟੀ ਛੋਟੀਆਂ ਵੀਡੀਓ ਇੱਥੇ ਮੋਬਾਈਲਾਂ ਦੇ ਵਿੱਚ ਰਿਕਾਰਡ ਕਰਕੇ, ਤੇ ਉਦੋਂ ਵੀ ਅਸੀਂ ਕਰਦੇ ਰਹੇ।
ਹੂੰ
ਗਾਣਾ ਪਾਇਆ ਅੱਖ ਘੁੱਗੀ ਤੇ ਰਹਿੰਦੀ ਮਗਰੋਂ ਤਿੱਤਰਾਂ ਕਾਵਾਂ ਦੀ, ਦਿਲਾਂ ਨਾਲ ਸੌਦੇ ਨਹੀਂ ਉਹ ਕਰੀਦੇ ਜ਼ਮੀਰਾਂ ਦੇ,
ਹੂੰ ਹੂੰ
ਉਹ ਪਾਇਆ। ਫਿਰ ਨਹੀਂ ਉਦੋਂ ਚਲੋ ਨਹੀਂ ਪਤਾ ਨਹੀਂ ਲੱਗਾ ਕਈਆਂ ਨੂੰ, ਨਹੀਂ ਪਛਾਣ ਹੋਈ ਸਾਡੀ।
ਹੂੰ
ਫਿਰ ਸਾਡਾ ਪਿਛਲੇ ਸਾਲ ਇੰਸਟਾਗ੍ਰਾਮ ਦਾ ਪੇਜ ਬਣਾਇਆ ਹਨੀ ਨੇ, ਉਧਰ ਹੀ ਬਣਾਇਆ ਸੀ, ਪਿਛਲੇ ਸਾਲ ਹੀ ਬਣਾਇਆ ਮਾਰਚ ਦੇ ਮਹੀਨੇ, ਤੇ ਅਸੀਂ ਵੀਡੀਓ ਫਿਰ ਪਾਉਂਦੇ ਰਹੇ, ਹੌਲੀ ਹੌਲੀ ਪਾਉਂਦੇ ਰਹੇ, ਫਿਰ ਇੱਕਦਮ ਵਾਇਰਲ ਹੋ ਗਈ।
ਹੂੰ ਪਿਛਲੇ ਸਾਲ ਬਣਾਇਆ ਸੀ। ਹੂੰ ਤੇ ਵਾਇਰਲ ਹੋ ਗਿਆ।
ਇੱਥੇ ਵੀਡੀਓ ਬਣਾਈ, ਐਸੇ ਖੂਹ ਤੇ ਬੈਠੇ ਆ, ਇੱਥੇ ਖੜਾ ਆ ਮੈਂ, ਹੈਪੀ ਨੇ ਵੀਡੀਓ ਬਣਾਈ ਆ, ਅਸੀਂ ਪਾਤੀ ਆ, ਬਸ ਮਹੀਨੇ 'ਚ ਹੀ ਵਾਇਰਲ ਹੋ ਗਈ।
ਹੂੰ ਲੋਕ ਨਾ ਕਿਤੇ ਨਾ ਕਿਤੇ, ਮਤਲਬ ਤੁਸੀਂ ਫੌੜੀਆਂ ਦੇ ਨਾਲ ਸਹਾਰੇ ਦੇ ਨਾਲ ਤੁਰਦੇ ਹੋ, ਲੋਕ ਕਿਤੇ ਨਾ ਕਿਤੇ ਨਾ ਇਹ ਵੀ ਮਜਬੂਰੀ ਜੀ ਸਮਝ ਲੈਂਦੇ ਆ ਕਿ ਯਾਰ ਉਹ ਫਲਾਨੇ ਬੰਦੇ ਦੀ ਆਵਾਜ਼ ਬੜੀ ਘੈਂਟ ਆ, ਪਰ ਇੱਦਾਂ ਹਨਾ।
ਹਾਂ,
ਸੋ ਇਸ ਚੀਜ਼ ਤਾਂ ਨਹੀਂ ਦਿਲ ਚ ਆਈ ਕਦੇ ਕਿ ਮੈਨੂੰ ਇਸ ਕਰਕੇ ਵਾਇਰਲ ਕਰਦੇ ਪਏ ਨੇ?
ਨਹੀਂ ਨਹੀਂ,
ਹੂੰ
ਜਿੱਦਾਂ ਕਮੈਂਟਸ ਆਉਂਦੇ ਨਾ, ਕਮੈਂਟਸ ਉਹਦੇ ਵਿੱਚ ਇੱਦਾਂ ਦਾ ਕੋਈ ਲਿਖਿਆ ਨਹੀਂ ਹੁੰਦਾ।
ਹੂੰ
ਉਹ 'ਤੇ ਲਿਖਿਆ ਹੁੰਦਾ ਵਾਹ ਸਿਰਾ ਆ, ਨਾਈਸ ਵੋਇਸ, ਇੱਦਾਂ ਉੱਦਾਂ।
ਹੂੰ
ਮੇਰੇ ਖਿਆਲ ਨਾਲ ਮੇਰੇ ਨਜ਼ਰੀਆ ਉਹਨਾਂ ਮੇਰੇ ਫੌੜੀਆਂ ਵੱਲ ਨਹੀਂ ਜਾ ਰਿਹਾ, ਮੇਰੀ ਆਵਾਜ਼ ਵੱਲ ਜਾ ਰਿਹਾ।
ਹੂੰ ਹੂੰ
ਜੋ ਮੈਂ ਤੁਹਾਨੂੰ ਦੱਸਿਆ ਨਾ ਪਹਿਲਾਂ ਗੱਲ ਕਿ ਤੁਸੀਂ ਆਪਣਾ ਜੋ ਤੁਹਾਡੇ ਅੰਦਰ ਟੈਲੈਂਟ ਆ ਤੁਸੀਂ ਉਹਨੂੰ ਰੱਖੋ, ਔਰ ਜਿਹੜਾ ਮਾਲਕ ਆ ਨਾ, ਹੁਣ ਸਾਰਿਆਂ ਦੇ ਵਿੱਚ ਇੱਕੋ ਹੀ ਪਰਮਾਤਮਾ ਵਸਦਾ, ਤੇ ਉਹ ਜੋ ਚੀਜ਼ ਆ ਨਾ, ਨਜ਼ਰ ਜਿਹੜੀ ਸੰਸਾਰ ਦੀ ਨਜ਼ਰ ਆ ਜਾਂ ਸਾਡੇ ਸੁਣਨ ਵਾਲਿਆਂ ਦੀ ਨਜ਼ਰ, ਉਸ ਗੱਲ ਤੇ ਜਾਂਦੀ ਆ, ਉਹ ਫਿਰ ਬਾਡੀ ਤੇ ਨਹੀਂ ਜਾਂਦੀ ਫਿਰ ਨਜ਼ਰ, ਕਿਉਂਕਿ ਤੁਹਾਡਾ ਕਿਉਂਕਿ ਜਿਹੜੀ ਆਪਣੀ ਸ਼ਕਤੀ ਆ ਪਰਮਾਤਮਾ ਜਿਹਨੂੰ ਆਪਾਂ ਕਹਿੰਦੇ ਆ, ਸਾਰਿਆਂ ਦੇ ਵਿੱਚ ਵਿਚਰ ਰਹੀ ਆ।
ਹੂੰ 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 ਕਿਆ ਬਾਤ ਹੈ। ਹੂੰ ਹੂੰ
ਫਿਰ ਉਹ ਕੀ ਆ, ਫਿਰ ਉਹ ਸੰਦੇਸ਼ ਜਾਂਦਾ ਆ ਉਹਨਾਂ ਦੇ ਅੰਦਰ, ਉਹਨਾਂ ਦਾ ਸੰਦੇਸ਼ ਇਹੀ ਜਾਂਦਾ ਵੀ ਇਹ ਬੰਦੇ ਦੀ ਆਵਾਜ਼ ਦੇਖੋ, ਉਹਦੇ ਵੱਲ ਨਾ ਦੇਖਿਓ।
ਕਿਆ ਬਾਤ, ਕਿਆ ਬਾਤ ਹੈ। ਕੋਈ ਸੁਪਨਾ ਹੈ ਇੱਦਾਂ ਦਾ ਕਿ ਮੈਂ ਫਲਾਣੇ singer ਦੇ ਨਾਲ ਗਾਣਾ ਗਾਉਣਾ ਚਾਹੁੰਦਾ,
ਸੁਫਲਾ ਦਾ ਹਾਲੇ ਤਾਂ ਲਈ ਇੱਦਾਂ ਦਾ, ਉਹਦਾ ਮੇਰਾ ਇੱਕ ਆ ਵੀ ਪਲੇਬੈਕ Song singer ਦੇ ਤੌਰ ਤੇ ਕੋਈ ਫਿਲਮ ਦੇ ਵਿੱਚ ਮੇਰਾ ਕੋਈ ਗਾਣਾ ਆਵੇ ਤਾਂ ਬਿਲਕੁਲ ਨਹੀਂ, ਹਾਲੇ ਤਾਂ ਕੋਈ ਨਹੀਂ।
ਫਿਲਮਾਂ 'ਚ ਗਾਉਣਾ ਚਾਹੁੰਦੇ ਹੋ? ਕੋਈ ਗੱਲਬਾਤ ਚੱਲਦੀ ਪਈ ਆ? ਹੂੰ
ਦੇਖੋ ਵੈਸੇ ਕਹਿੰਦੇ ਹੁੰਦੇ ਸੰਦੇਸ਼ ਛੱਡਿਆ ਹੋਵੇ ਤਾਂ ਪਹੁੰਚ ਹੀ ਜਾਂਦਾ ਹੌਲੀ ਹੌਲੀ।
ਕੀ ਪਤਾ ਸਾਡੇ ਰਾਹੀਂ ਪਹੁੰਚ ਜਾਵੇ ਇੱਧਰੋਂ, ਹਨਾ, ਤੇ ਗੱਲ ਬਣ ਜਾਵੇ।
ਹਾਂਜੀ ਹਾਂਜੀ। ਇੱਕ ਗੀਤ ਅਸੀਂ ਕਰ ਰਹੇ ਹਾਂ ਰਿਲੇਟਡ, ਇਦਾਂ ਦਾ ਗੀਤ ਆ ਇੱਕ, ਅਸੀਂ ਰਿਕਾਰਡ ਕਰਕੇ,
ਹੂੰ
ਹਰਵੀਰ ਸਿੰਘ ਕਹਿੰਦਾ ਸੀ ਰਿਕਾਰਡ ਕਰਕੇ ਅਸੀਂ ਦਿਖਾ ਲੈਣਾ ਗਾਣਾ, ਤੇ ਸ਼ਾਇਦ ਉਹ ਸਿਲੈਕਟ ਹੋ ਜਾਵੇ ਫਿਲਮ ਦੇ ਵਿੱਚ।
ਹੂੰ ਹੋ ਜਾਵੇ ਫਿਲਮ ਦੇ ਵਿੱਚ।
ਹਾਂਜੀ।
ਹਾਂ, ਤੇ ਪੜ੍ਹਾਈ ਕਿੱਥੇ ਤੱਕ ਕੀਤੀ ਤੁਸੀਂ?
ਪੜ੍ਹਾਈ ਮੈਟ੍ਰਿਕ ਤੱਕ, ਦਸਵੀਂ ਤੱਕ ਪੜ੍ਹਿਆ ਮੈਂ, ਕਿਉਂਕਿ ਸਰ ਘਰਾਂ ਦੀਆਂ ਮਜਬੂਰੀਆਂ ਤੁਹਾਨੂੰ ਪਤਾ ਵੀ ਉਦੋਂ ਇੰਨੇ ਵੀ ਹੈ ਨਹੀਂ ਸੀਗੇ, ਉਦੋਂ ਕੰਮ ਕੁਮ ਥੋੜ੍ਹਾ ਹੀ ਹੁੰਦਾ ਸੀਗਾ।
ਦਸਵੀਂ ਤੱਕ। ਹੂੰ
ਮੈਂ ਐਸ ਟੀ ਡੀਆਂ 'ਤੇ ਕੰਮ ਕਰਦੇ ਹੁੰਦੇ ਸੀਗੇ, ਉਦੋਂ ਤਨਖਾਹਾਂ ਵੀ ਕਿੰਨੀਆਂ ਕੁ ਮਿਲਦੀਆਂ ਹੁੰਦੀਆਂ ਸਾਨੂੰ, ਮਿਲਦੀ ਹੁੰਦੀ ਸੀਗੀ ਮੇਰੇ ਖਿਆਲ ਨਾਲ ਹਜ਼ਾਰ ਪੰਦਰਾਂ ਸੌ ਰੁਪਈਆ ਇੰਨੀ ਕੁ ਮਿਲਦੀ ਹੁੰਦੀ ਸੀ, ਕਿਉਂਕਿ ਐਸ ਟੀ ਡੀਆਂ ਜਦੋਂ ਦੀਆਂ ਤੁਹਾਨੂੰ ਮੋਬਾਇਲ ਹੋ ਗਿਆ, ਉਸ ਤੋਂ ਬਾਅਦ ਮੋਬਾਇਲ ਆਇਆ ਅਤੇ ਉੱਥੇ ਕੰਮ ਕਰਦੇ ਰਹੇ।
ਹੂੰ ਮਹੀਨਾ। ਹੂੰ ਹਾਂ
ਪੜ੍ਹਾਈ ਵੀ ਮੈਂ ਨਾਲ ਕਰਦਾ ਰਿਹਾ ਅਤੇ ਨਾਲ ਐਸ ਟੀ ਡੀਆਂ 'ਤੇ ਲੱਗੇ ਰਹਿੰਦੇ ਹੁੰਦੇ ਸੀ।
ਹੂੰ
ਨਾਲ ਹੀ ਘਰ ਦੇ ਸਾਡੀ ਐਸ ਟੀ ਡੀ ਹੁੰਦੀ ਸੀ, ਜਿਨ੍ਹਾਂ ਦੀ ਐਸ ਟੀ ਡੀ ਹੁੰਦੀ ਸੀ।
ਹੂੰ
ਅਤੇ ਇਹ ਜਿਹੜੀ ਸ਼ੋਪ ਆ ਜਿੱਥੋਂ ਆਪਾਂ ਆਏ ਆ, ਇੱਥੇ ਵੀ ਸਾਡੀ ਐਸ ਟੀ ਡੀ ਹੁੰਦੀ ਸੀ ਪਹਿਲਾਂ।
ਹੂੰ
ਉਸ ਤੋਂ ਬਾਅਦ ਐਸ ਟੀ ਡੀਆਂ ਦਾ ਕੰਮ ਬੰਦ ਹੋ ਗਿਆ, ਮੋਬਾਇਲਾਂ ਦਾ ਸ਼ੁਰੂ ਹੋ ਗਿਆ, ਮੋਬਾਇਲਾਂ ਦਾ ਸ਼ੁਰੂ ਕਰ ਲਿਆ, ਵੀ ਹੌਲੀ ਹੌਲੀ ਚੱਲਦਾ ਰਿਹਾ ਕੰਮ ਅਤੇ ਗਾਇਕੀ ਵੀ ਚੱਲੀ ਗਈ ਨਾਲੋਂ ਨਾਲ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਸਾਡੇ ਜੀ ਡੈਡੀ ਮੰਮੀ ਆ, ਬ੍ਰਦਰ ਆ, ਉਹਨਾਂ ਦੀ ਮਿਸਜ ਆ, ਦੋ ਬੱਚੇ ਉਹਨਾਂ ਦੇ, ਅਤੇ ਸਿਸਟਰ ਹੈ ਮੇਰੀ, ਉਹ ਵਿਆਹੀ ਹੋਈ ਹੈ।
ਹੂੰ ਜੀ। ਹੂੰ ਤੁਸੀਂ ਵਿਆਹ ਬਾਰੇ ਨਹੀਂ ਸੋਚਿਆ?
ਉਹ ਮੇਰੀ ਮਾਤਾ ਕਹਿੰਦੀ ਬਈ ਨਹੀਂ ਬਈ ਔਖਾ,
ਕਿਉਂ?
ਉਹਦੇ ਮਨ 'ਚ ਹੀ ਆ, ਮੈਨੂੰ ਲੱਗਦਾ ਬਈ ਠੀਕ ਆ ਜੋ ਸਹੀ ਆ।
ਤੁਹਾਡੇ ਮਨ 'ਚ ਕੀ ਕਰਾਉਣਾ ਚਾਹੁੰਦੇ ਹੋ?
ਨਹੀਂ ਨਹੀਂ ਪਹਿਲਾਂ ਸੀਗਾ, ਪਰ ਮਾਤਾ ਮੇਰੀ ਕਹਿੰਦੀ ਵੀ ਨਹੀਂ ਬਈ ਜੇ ਤੂੰ ਠੀਕ ਹੁੰਦਾ ਤਾਂ ਸ਼ਾਇਦ ਫੇਰ ਕਰ ਦਿੰਦੇ ਹੁਣ, ਹੁਣ ਤੂੰ ਛੱਡ ਪਰੇ।
ਹਾਂ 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 ਹੂੰ
ਫਿਰ ਮਾਤਾ ਤੁਹਾਨੂੰ ਪਤਾ ਕੀ ਕਹਿੰਦੇ ਹੁੰਦੇ ਆ ਕਿ ਮਾਤਾ ਇੱਕ ਰੱਬ ਦਾ ਦੂਜਾ ਨਾਂ ਆ, ਕੀ ਪਤਾ ਮਾਲਕ ਨੂੰ ਇਹੀ ਮਨਜ਼ੂਰ ਹੋਵੇ, ਕਿਉਂਕਿ ਜਿਹੜਾ ਪਰਮਾਤਮਾ ਉਹ ਕਹਿ ਤਾਂ ਨਹੀਂ ਸਕਦਾ, ਇਨਸਾਨ ਦੇ ਜ਼ਰੀਏ ਕਹਿੰਦਾ।
ਹੂੰ
ਮੈਂ ਕਿਹਾ ਠੀਕ ਹੈ, ਮੈਂ ਰਾਜੀ ਹਾਂ ਇਸ ਖੁਸ਼ੀ 'ਚ।
ਕਿਆ ਬਹੁਤ ਸੋਹਣੀ ਸੋਚ ਹੈ।
ਹੂੰ
ਤੁਹਾਡਾ ਇੱਕ ਲੇਟੈਸਟ ਗਾਣਾ ਜਿਹੜਾ ਰਿਲੀਜ਼ ਹੋਇਆ ਆ, ਮੈਂ ਚਾਹੁੰਦਾ ਕਿ ਉਹ ਦਰਸ਼ਕਾਂ ਨੂੰ ਸੁਣਾਓ।
ਹਾਂਜੀ ਹਾਂਜੀ। ਅੱਛਾ ਉਹ ਹਾਂ। ਅੱਜ ਕੱਲ੍ਹ ਔਕਾਤ ਹੁੰਦੀ ਜੱਜ ਜੇਬਾਂ ਤੇ ਸੂਟਾਂ ਤੋਂ, ਲੱਭਦੀ ਪਈ ਪਿਆਰ ਏ ਦੁਨੀਆ ਰੰਗਾਂ ਤੇ ਰੂਪਾਂ ਚੋਂ।
ਕਿਆ ਬਾਤ,
ਇਹ ਤਾਂ ਸਭ ਭਰਮ ਭੁਲੇਖੇ, ਦਿਲ ਦੁਲ ਇੱਥੇ ਕੋਈ ਨਾ ਦੇਖੇ। ਲੈਂਦੇ ਪਿੱਠ ਕਰ ਜਾਏ ਦੁਨੀਆ, ਚੜ੍ਹਦੇ ਨੂੰ ਮੱਥੇ ਟੇਕੇ। ਠੋਕਰਾਂ ਭੁੱਲ ਜਾਏ ਬੰਦਾ, ਠੋਕਰਾਂ ਭੁੱਲ ਜਾਏ ਬੰਦਾ ਵੱਜਦੇ ਸਲੂਟਾਂ ਤੋਂ। ਅੱਜ ਕੱਲ੍ਹ ਔਕਾਤ ਹੁੰਦੀ ਜੱਜ ਜੇਬਾਂ ਤੇ ਸੂਟਾਂ ਤੋਂ, ਲੱਭਦੀ ਪਈ ਪਿਆਰ ਏ ਦੁਨੀਆ।
ਕਿਆ ਬਾਤ, ਕਿਆ ਬਾਤ ਹੈ। ਲਿਖਦੇ ਵੀ ਹੋ?
ਨਹੀਂ ਜੀ, ਆਪਣਾ ਹਰਵੀਰ ਸਿੰਘ ਹੀ ਲਿਖਦਾ ਤੇ ਕੰਪੋਜ਼ ਵੀ ਉਹੀ ਕਰਦਾ ਆ ਸਾਰੇ, ਮੈਂ ਸਿਰਫ ਗਾਉਣਾ ਹੀ ਆ ਜੀ।
ਹਾਂ। ਹੂੰ ਹੂੰ ਤੁਹਾਡਾ ਸਿਰਫ ਗਾਉਣ ਦਾ ਕੰਮ ਹੈ। ਕਿਆ ਬਾਤ। ਬਾਈ ਜੀ, ਜਿੰਨੀਆਂ ਵੀਡੀਓ ਤੁਸੀਂ ਬਣਾਈਆਂ ਜਿਹੜੀਆਂ ਵਾਇਰਲ ਹੋਈਆਂ ਨੇ, ਇੱਥੇ ਇਸੇ ਖੂਹ ਤੇ ਬਹਿ ਕੇ ਬਣਾਈਆਂ ਨੇ?
ਮੈਂ ਹੂੰ ਕੁਛ ਇੱਥੇ ਬਣਾਈਆਂ ਆ, ਕੁਛ ਅਸੀਂ ਕੋਠੇ ਤੇ ਬਣਾਈਆਂ ਆਪਣੇ ਤੇ, ਕੁਛ ਕਮਰੇ ਤੇ ਬਹਿ ਕੇ ਬਣਾਤੀਆਂ।
ਹਾਂ ਹਾਂ ਹਾਂ।
ਇੱਕ ਜਿਹੜੀ ਅਸੀਂ ਬਣਾਈ ਸੀ ਵੀਡੀਓ, ਉਹ ਘੋੜੀ ਗਾਉਂਦੇ ਆ, ਸ਼ਾਇਦ ਤੁਸੀਂ ਸੁਣੀ ਹੋਣੀ ਆ।
ਹੂੰ
ਮੈਂ ਤਾਂ ਚਾਚਾ ਤੂੰਬੀ ਦੇ ਨਾਲ ਘੋੜੀ ਗਾਉਂਦੇ ਆ।
ਹੂੰ
ਵੀਰਾ ਤੂੰ ਕਿਉਂ ਡੋਲਦਾ ਵੇ, ਬਾਵਲ ਸਰਦਾਰ ਤੇਰੇ ਨਾਲ ਵੇ। ਵੀਰਾ ਤੂੰ ਕਿਉਂ ਡੋਲਦਾ ਵੇ, ਭੈਣਾਂ ਦਾ ਪਿਆਰ ਤੇਰੇ ਨਾਲ ਵੇ।
ਕਿਆ ਬਾਤ, ਕਿਆ ਬਾਤ ਹੈ ਯਾਰ, ਸਿਰਾ ਸਿਰਾ ਘੈਂਟ। ਤੇ ਬਾਈ ਜੀ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਤੁਸੀਂ ਆਪਣਾ ਸਮਾਂ ਦਿੱਤਾ। ਤੇ ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਬਹੁਤ ਧੰਨਵਾਦ ਜੀ, ਜੋ ਸਾਡੀਆਂ ਇਨ ਵੀਡੀਓ ਨੂੰ ਤੁਸੀਂ ਪਿਆਰ ਦੇ ਰਹੇ ਹੋ, ਔਰ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਜੀ ਸਾਰਿਆਂ ਦੇ, ਸਾਡੇ ਸੁਣਨ ਵਾਲੇ ਸਰੋਤੇ, ਰੱਬ ਦੇ ਸਮਾਨ ਸਾਡੇ ਭੈਣ ਭਰਾ, ਜੋ ਸਾਡੇ ਬਜ਼ੁਰਗ, ਜੋ ਬੱਚੇ, ਤੇ ਦਿਲੋਂ ਅਸੀਂ ਉਹਨਾਂ ਦਾ ਸ਼ੁਕਰਾਨਾ ਕਰਦੇ ਸਾਡੀ ਟੀਮ, ਸਾਰੀ ਟੀਮ ਵੱਲੋਂ। ਔਰ ਇੱਕ ਮੈਂ ਹੋਰ ਗੱਲ ਕਹਿਣਾ ਚਾਹੁੰਦਾ, ਕਿ ਕਦੇ ਵੀ ਆਪਣੇ ਜੀਵਨ ਤੋਂ ਨਿਰਾਸ਼ ਨਾ ਹੋਵੋ। ਮੇਰੇ ਵੱਲ ਦੇਖ ਕੇ ਥੋੜ੍ਹਾ ਜਿਹਾ ਕੁਛ ਸਿੱਖੋ, ਕਿਉਂਕਿ ਤੁਹਾਨੂੰ ਪਤਾ ਮੈਂ ਆਪਣਾ ਕੰਮ ਵੀ ਕਰਦਾ ਔਰ ਨਾਲ ਨਾਲ ਗਾਇਕੀ ਵੀ ਆ। ਔਰ ਹਮੇਸ਼ਾ ਹੀ ਪਰਮਾਤਮਾ ਦਾ ਸ਼ੁਕਰ ਕਰੀਦਾ, ਜੋ ਸਾਨੂੰ ਮਿਲ ਗਿਆ ਉਹਦੇ ਵਿੱਚ ਰਾਜੀ ਰਹੋ ਔਰ ਵੱਧ ਪਾਉਣ ਦੀ ਕੋਸ਼ਿਸ਼ ਨਾ ਕਰੋ, ਜੋ ਤੁਹਾਨੂੰ ਮਿਲ ਰਿਹਾ ਉਹ 'ਚ ਰਾਜੀ ਰਹੋ ਔਰ ਮਿਹਨਤ ਕਰਦੇ ਰਹੋ ਔਰ ਆਪਣੇ ਆਪ ਨੂੰ ਨਿਖਾਰਦੇ ਰਹੋ। ਤਾਂ ਬਹੁਤ ਹੀ ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਬਾਈ ਜੀ ਗੱਲਬਾਤ ਕਰਨ ਲਈ। ਤਾਂ ਇਹ ਸੀ ਸਾਡੇ ਨਾਲ ਗਾਇਕ ਕੁਲਵਿੰਦਰ ਸਿੰਘ। ਮੈਨੂੰ ਲੱਗਦਾ ਕਿ ਜਿਹੜੇ ਬੰਦੇ ਆਪਣੀ ਜ਼ਿੰਦਗੀ ਤੋਂ ਹਾਰੇ ਨੇ, ਉਹਨਾਂ ਲਈ ਬਹੁਤ ਵੱਡੀ ਮਿਸਾਲ ਨੇ। ਆਪਣਾ ਕਿਰਤ ਵੀ ਕਰਦੇ ਨੇ, ਫੋਨਾਂ ਦਾ ਕੰਮ ਕਰਦੇ ਨੇ, ਫੋਨਾਂ ਦੀ ਸ਼ੌਪ ਇਹਨਾਂ ਦੀ, ਨਾਲ ਦੀ ਨਾਲ ਇਹ ਗਾਉਣ ਦਾ ਸ਼ੌਂਕ ਹੈ ਤੇ ਉਹਨੂੰ ਐਜ਼ ਆ ਪ੍ਰੋਫੈਸ਼ਨ ਵੀ ਅੱਗੇ ਲੈ ਕੇ ਆ ਰਹੇ ਨੇ। ਤਾਂ ਸਾਡੇ ਵੱਲੋਂ ਇਹਨਾਂ ਨੂੰ ਆਉਣ ਵਾਲੇ ਗਾਇ ਗਾਣਿਆਂ ਵਾਸਤੇ ਸ਼ੁਭਕਾਮਨਾਵਾਂ ਤੇ ਪਰਮਾਤਮਾ ਇਹਨਾਂ ਨੂੰ ਵੱਧ ਤੋਂ ਵੱਧ ਤਰੱਕੀ ਦੇਵੇ। ਸੋ ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।